ਅਸਲਾਮੁਅਲੈਕਮ।
ਅਸਲਾਮੁਅਲੈਕੁਮ। ਮੈਂ ਉਮੀਦ ਕਰਨੀ ਹਾਂ ਤੁਸੀਂ ਠੀਕ ਠਾਕ, ਖੈਰੀਅਤ ਦੇ ਨਾਲ ਚੜ੍ਹਦੀ ਕਲਾ ਚ ਹੋਵੋਗੇ।
ਵੀਰੋ, ਸੰਤ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਸ਼ਾਨਦਾਰ ਹੈ, ਜਿਹਦੇ ਵਿੱਚ ਉਹ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਿੰਦਗੀ ਦਾ ਇੱਕ ਵਾਕਿਆ ਬਿਆਨ ਕਰਦੇ ਪਏ ਆ, ਜਿਹੜਾ ਕਿ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਨਾਲ ਬਿਆਨ ਕਰਦੇ ਪਏ ਆ। ਪਹਿਲਾਂ ਤਾਂ ਖੈਰ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ
ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਆਪਾਂ ਚੱਲਦੇ ਹਾਂ ਅੱਜ ਦੀ ਕਥਾ।
ਇੱਕ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਣ ਕਰਾਵਾਂ, ਗੱਲ ਸਪਸ਼ਟ ਹੋ ਜਾਏਗੀ। ਮੁਹੰਮਦ ਸਾਹਿਬ ਦੇ ਦੋਹਤੇ ਹਜ਼ਰਤ ਅਲੀ ਦੇ ਲੜਕੇ, ਹਜ਼ਰਤ ਅਲੀ ਮੁਹੰਮਦ ਸਾਹਿਬ ਦੇ ਦਾਮਾਦ ਸਨ।
ਹੂੰ। ਸੱਲੱਲਾਹੁ ਅਲੈਹਿ ਵਸੱਲਮ।
ਹਸਨ ਹੁਸੈਨ ਮੁਹੰਮਦ ਸਾਹਿਬ ਦੇ ਦੋਹਤਰੇ ਸਨ।
ਬਿਲਕੁਲ।
ਹੁਸੈਨ ਛੋਟਾ ਸੀ, ਬਹੁਤ ਛੋਟਾ ਸੀ, ਅਜੇ ਛੇ ਸਾਲ ਦਾ। ਨਾਨੇ ਨੂੰ ਕਹਿਣ ਲੱਗਾ, ਹਜ਼ਰਤ, ਜਿਹੜੀ ਫਜਰ ਦੀ ਨਮਾਜ਼ ਤੁਸੀਂ ਪੜ੍ਹਦੇ ਹੋ ਨਾ, ਮੈਨੂੰ ਵੀ ਉਠਾਣਾ, ਮੈਂ ਵੀ ਪੜ੍ਹਾਂਗਾ ਫਜਰ, ਅੰਮ੍ਰਿਤ ਵੇਲੇ ਦੀ ਨਮਾਜ਼, ਕਿਉਂਕਿ ਪੰਜ ਨਮਾਜ਼ਾਂ ਨੇ, ਜਿਹੜੀ ਸਵੇਰੇ ਪੜ੍ਹਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ।
ਹੂੰ।
ਫਿਰ ਜ਼ੋਹਰ ਦੀ ਨਮਾਜ਼, ਫਿਰ ਅਸਰ ਦੀ ਨਮਾਜ਼, ਫਿਰ ਮਗਰਬ ਦੀ ਨਮਾਜ਼। ਸ਼ਾਮ ਨੂੰ ਸੂਰਜ ਗਰੂਬ ਹੋ ਜਾਂਦਾ ਹੈ, ਅੰਧੇਰਾ ਹੋ ਜਾਂਦਾ ਹੈ, ਲਾਲੀ ਛਾਈ ਹੁੰਦੀ ਹੈ, ਉਸ ਵਕਤ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ।
ਬਿਲਕੁਲ।
ਬਾਕੀ ਚਾਰ ਨਮਾਜ਼ਾਂ ਮੁਹੰਮਦ ਸਾਹਿਬ ਦਾ ਇਹ ਦੋਹਤਾ ਪੜ੍ਹਦਾ ਸੀ, ਅਸਰ ਦੀ, ਜ਼ੋਹਰ ਦੀ, ਮਗਰਬ ਦੀ, ਇਸ਼ਾ ਦੀ। ਪਰ ਅੰਮ੍ਰਿਤ ਵੇਲੇ ਵਿਚਾਰਾ ਸੁੱਤਾ ਰਹਿੰਦਾ ਸੀ, ਛੋਟਾ ਬੱਚਾ ਮਾਸੂਮ। ਤੇ ਕਿਧਰੇ ਇਸ ਮਾਸੂਮ ਬੱਚੇ ਨੇ ਕਹਿ ਦਿੱਤਾ, ਹਜ਼ਰਤ, ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ, ਅੰਮ੍ਰਿਤ ਵੇਲੇ ਦੀ ਮਹਿਮਾ ਬੜੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ।
ਬਿਲਕੁਲ।
ਬੜੀ ਬਰਕਤ ਹੈ, ਬੜੀ ਬਰਕਤ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਈਰਾਨੀ ਸੂਫੀ ਸੰਤ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਗਦਾਇਆ, ਗਦਾਗਰ, ਭਿਖਾਰੀ। ਸਾਦੀ ਕਹਿੰਦੇ ਨੇ ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ, ਦਿਨ ਦੇ ਸਮੇਂ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਣਗੇ, ਰੋਂਦੇ ਪਿੱਟਦੇ ਰਹਿਣਗੇ, ਚਿੱਲਾਂਦੇ ਰਹਿਣਗੇ।
ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਇਸ ਮਾਸੂਮ ਬੱਚੇ ਨੇ ਕਿਹਾ, ਤੁਸੀਂ ਇਤਨੀ ਮਹਿਮਾ ਦੱਸਦੇ ਹੋ, ਫਜਰ ਦੀ ਨਮਾਜ਼ ਮੈਂ ਵੀ ਪੜ੍ਹਨੀ ਹੈ। ਭਾਵੇਂ ਮੁਹੰਮਦ ਸਾਹਿਬ ਨੇ ਆਖਿਆ ਤੂੰ ਅਜੇ ਛੋਟਾ ਹੈ, ਕੋਈ ਨਹੀਂ, ਤੇਰੀ ਚਾਰਾਂ ਨਾਲ ਵੀ ਗੱਲ ਬਣੇਗੀ। ਜ਼ਿੱਦ ਕੀਤੀ, ਉਹਨੇ ਆਖਿਆ ਨਹੀਂ, ਮੈਨੂੰ ਘਾਟ ਮਹਿਸੂਸ ਹੁੰਦੀ ਹੈ, ਉਹ ਮੈਂ ਜਿਹੜੀ ਇੱਕ ਨਹੀਂ ਪੜ੍ਹਦਾ। ਹੱਦ ਹੋ ਗਈ, ਮੁਸਲਮਾਨ ਪੰਜ ਵਕਤ ਪੜ੍ਹਦੇ ਨੇ, ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ, ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ। ਬੱਚੇ ਨੇ ਇਤਨਾ ਜ਼ੋਰ ਦਿੱਤਾ, ਆਖਿਆ ਹਜ਼ਰਤ ਮੈਨੂੰ ਜ਼ਰੂਰ ਫਜਰ ਦੀ ਨਮਾਜ਼ ਦੇ ਸਮੇਂ ਉਠਾਣਾ ਹੈ, ਤੁਸੀਂ ਉਠਾਣਾ ਹੈ, ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਹੈ। ਉਸ ਵਕਤ ਅੰਧੇਰਾ ਵੀ ਹੁੰਦਾ, ਇਕੱਲਾ ਬੱਚਾ ਭੈ ਖਾਂਦਾ, ਤੁਸੀਂ ਲੈ ਕੇ ਜਾਣਾ ਹੈ ਮੈਨੂੰ। ਅਸ਼ਕਬਾਰ ਅੱਖਾਂ ਸਨ, ਬੱਚਾ ਰੁਆਂਦਾ ਜਿਹਾ ਹੋ ਗਿਆ। ਮੁਹੰਮਦ ਸਾਹਿਬ ਨੂੰ ਤਰਸ ਆਇਆ, ਅੱਛਾ ਬੇਟੇ ਮੈਂ ਤੈਨੂੰ ਉਠਾਵਾਂਗਾ, ਨਾਲ ਲੈ ਜਾਵਾਂਗਾ। ਸਵੇਰੇ ਉਠਾਇਆ, ਖੁਦ ਉਜ਼ੂ ਕੀਤਾ ਹੈ ਮੁਹੰਮਦ ਸਾਹਿਬ ਨੇ, ਬੱਚੇ ਨੇ ਵੀ ਕੀਤਾ ਹੈ। ਇਹ ਪੰਜ ਇਸ਼ਨਾਨਾ ਕਰਦੇ ਨੇ, ਹੱਥ ਪੈਰ ਮੂੰਹ ਧੋਣਾ, ਕੰਨ ਧੋਣੇ, ਵਜ਼ੂ। ਬੱਚੇ ਨੇ ਵੀ ਵਜ਼ੂ ਕੀਤਾ, ਨਮਾਜ਼ ਪੜ੍ਹੀ, ਰਸ ਬੜਾ ਆਇਆ। ਅੰਮ੍ਰਿਤ ਵੇਲੇ ਦੀ ਆਪਣੀ ਮਹਿਮਾ ਹੈ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹਦੇ ਉੱਤੇ ਬਹੁਤ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ। ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ, ਬੇਦਾਰੀ ਅਸਤ ਜ਼ਿੰਦਗੀ ਐ ਸਾਹਿਬਾਨ ਸ਼ੌਕ, ਗੋਇਆ ਹਰਾਮ ਕਰਦਮ ਆਇੰਦਾ ਖ਼ਵਾਬ ਸੁਬਹ। ਗੋਇਆ ਉਹਨਾਂ ਦਾ ਤਖੱਲੁਸ ਹੈ ਨੰਦ ਲਾਲ ਦਾ। ਭਾਈ ਸਾਹਿਬ ਕਹਿੰਦੇ ਨੇ, ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ, ਉਹਨੂੰ ਇਹ ਸਮਝ ਆਉਂਦੀ ਹੈ, ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਹਾ, ਹਰਾਮ ਸੁੱਤਾ ਰਿਹਾ, ਮੇਰਾ ਸੌਣਾ ਸਾਰਾ ਹਰਾਮ ਸੀ, ਹਲਾਲ ਨਹੀਂ ਸੀ। ਗੋਇਆ ਹਰਾਮ ਕਰਦਮ। ਇਤਨੀ ਵੱਡੀ ਤਾੜਨਾ ਭਾਈ ਸਾਹਿਬ ਭਾਈ ਨੰਦ ਲਾਲ। ਬੱਚੇ ਨੂੰ ਰਸ ਆਇਆ ਹੈ, ਚੰਗੀ ਫਿਜ਼ਾ ਦੇ ਚੰਗੇ ਮਾਹੌਲ ਵਿੱਚ ਪਲ ਰਿਹਾ ਸੀ। ਪਿਤਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ, ਮੁਹੰਮਦ ਸਾਹਿਬ ਦੇ ਚਾਰ ਯਾਰ ਸਨ, ਚਾਰ ਯਾਰਾਂ ਦੇ ਚੋਂ ਹਜ਼ਰਤ ਅਲੀ ਇੱਕ ਯਾਰ ਹੈ।
ਸਾਰੇ ਸ਼ੀਆ ਮੁਸਲਮਾਨ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਅਲੀ ਨੂੰ ਦਿੰਦੇ ਨੇ। ਸਾਰੇ ਸੁੰਨੀ ਮੁਸਲਮਾਨ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਉਮਰ ਨੂੰ ਦਿੰਦੇ ਨੇ। ਈਰਾਨ ਸਾਰੇ ਦਾ ਸਾਰਾ ਸ਼ੀਆ ਮੁਸਲਮਾਨ ਹੈ, ਅਫਗਾਨਿਸਤਾਨ ਵੀ, ਲੇਕਿਨ ਅਰਬ ਸੁੰਨੀ ਨੇ। ਇਹਨਾਂ ਦੇ ਚ ਦੋ ਬਹੁਤ ਵੱਡੇ ਫਿਰਕੇ ਨੇ, ਸ਼ੀਆ, ਸੁੰਨੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਨਮਾਜ਼ ਪੜ੍ਹ ਕੇ ਜਿਉਂ ਘਰ ਦੀ ਤਰਫ ਚਲੇ, ਪੁਰਾਣਾ ਜ਼ਮਾਨਾ, ਅੱਜ ਤੋਂ ਚੌਦਾਂ ਸੌ ਸਾਲ ਪੁਰਾਣੀ ਗੱਲ, ਤੇ ਅਰਬ ਦੇਸ਼ਾਂ ਦੀ ਗਰਮੀ, ਲੋਕੀ ਕੋਠਿਆਂ ਤੇ ਸੁੱਤੇ ਹੋਏ ਸਨ, ਗਲੀਆਂ ਦੇ ਚਬੂਤਰੇ ਤੇ ਸੁੱਤੇ ਹੋਏ ਸਨ। ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਹੈ, ਰੇਤ ਠੰਡੀ ਹੋ ਜਾਂਦੀ ਹੈ, ਹਵਾ ਠੰਡੀ ਹੋ ਜਾਂਦੀ ਹੈ, ਨੀਂਦ ਗਹਿਰੀ ਆਉਂਦੀ ਹੈ। ਇਹਨਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਹੈ ਆਪਣੇ ਨਾਨੇ ਨੂੰ, ਹਜ਼ਰਤ, ਇਹ ਕਿਤਨੇ ਕਮਬਖਤ ਬਦਨਸੀਬ ਲੋਕ ਨੇ ਔਰ ਕਿਤਨੇ ਮੂਰਖ ਨੇ। ਆਬੇ ਹਯਾਤ ਦੀ ਬਾਰਿਸ਼ ਪਈ ਹੋ ਰਹੀ ਹੈ, ਰੱਬ ਦੀਆਂ ਨਿਆਮਤਾਂ ਦੀ ਬਾਰਿਸ਼ ਹੋ ਰਹੀ ਹੈ, ਇਹ ਸੁੱਤੇ ਪਏ ਨੇ। ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ? ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜ੍ਹੀ ਹੈ, ਉਹ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗ ਪਏ। ਇਹਨੂੰ ਪਚਾ, ਇਹਨੂੰ ਹਜ਼ਮ ਕਰ। ਇਹਨਾਂ ਤੇ ਤਰਸ ਆਣਾ ਚਾਹੀਦਾ ਸੀ, ਮੂਰਖ ਕਹਿਣ ਦੀ ਲੋੜ ਨਹੀਂ। ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ। ਛੋਟਾ ਮਾਸੂਮ ਬੱਚਾ ਹੈ, ਗਿਜ਼ਾ ਬੜੀ ਹੈਵੀ ਸੀ, ਹਜ਼ਮ ਨਹੀਂ ਹੋਈ। ਜੇ ਕੋ ਖਾਵੇ ਜੇ ਕੋ ਭੁੰਚੇ, ਕੋਈ ਖਾਵੇ ਹਜ਼ਮ ਵੀ ਕਰੇ। ਮੈਂ ਸਿੱਖ ਜਗਤ ਵਿੱਚ ਵੀ ਦੇਖਿਆ, ਮਾੜੀ ਮੋਟੀ ਕਿਧਰੇ ਗੱਲ ਦੀ ਸਮਝ ਪੈ ਜਾਂਦੀ ਹੈ, ਉਹਦੇ ਨਾਲ ਮੱਥਾ ਮਾਰਦੇ ਨੇ, ਉਹਦੇ ਨਾਲ ਮੱਥਾ ਮਾਰਦੇ ਨੇ। ਇਸ ਤਰ੍ਹਾਂ ਦੇ ਮੱਥੇ ਟਕਰਾਉਣ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੋ ਦੇਖ ਕੇ ਮੈਨੂੰ ਕਹਿਣਾ ਪੈਂਦਾ, ਪਚੀ ਨਹੀਂ, ਹਜ਼ਮ ਨਹੀਂ ਹੋਇਆ। ਮਾੜਾ ਮੋਟਾ ਕੀਤਾ ਹੈ, ਹਜ਼ਮ ਨਹੀਂ ਹੋਇਆ, ਪਚਿਆ ਨਹੀਂ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਂਦੀ ਹੈ, ਪ੍ਰਭੂ ਦਾ ਨਾਮ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਧੁਨ ਉੱਠਦੀ ਹੈ ਪਵਨ ਕਰਕੇ, ਪਵਨ ਦੇ ਟਕਰਾਵ ਨਾਲ, ਨਾਭੀ ਤੋਂ ਹਿਰਦੇ ਤੱਕ, ਹਿਰਦੇ ਤੋਂ ਕੰਠ ਤੱਕ, ਕੰਠ ਤੋਂ ਰਸਨਾ ਤੱਕ ਜ਼ਬਾਨ ਬਿਆਨ ਕਰ ਦਿੰਦੀ।
ਤੇ ਵੀਰੋ, ਅੱਜ ਦੀ ਕਥਾ 'ਚ ਆਪਾਂ ਦੇਖਿਆ ਕਿ ਸੰਤ ਮਸਕੀਨ ਜੀ ਨੇ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਨਾਲ ਵਾਕਿਆ ਬਿਆਨ ਕੀਤਾ, ਕਿਸੇ ਵੀ ਲਫ਼ਜ਼ ਦਾ ਹੇਰ ਫੇਰ ਨਹੀਂ ਕੀਤਾ, ਕੋਈ ਵੀ ਚੀਜ਼ ਆਪਣੇ ਕੋਲੋਂ ਅਜ਼ਾਫੀ ਨਹੀਂ ਲਾ ਕੇ ਦੱਸੀ। ਤੇ ਇਸੇ ਕਰਕੇ ਮੈਂ ਸੰਤ ਮਸਕੀਨ ਜੀ ਦਾ ਇੰਨਾ ਦੀਵਾਨਾ, ਕਿਉਂਕਿ ਉਹਨਾਂ ਕੋਲ ਵਾਕਈ ਸਹੀ ਮਾਇਨਿਆਂ 'ਚ ਬਹੁਤ ਇਲਮ ਹੈ, ਬਹੁਤ ਨੌਲੇਜ ਹੈ। ਹਰ ਮਜ਼ਹਬ ਉੱਤੇ ਉਹ ਬਿਲਕੁਲ ਐਕੂਰੇਟ ਸਹੀ ਅੰਦਾਜ਼ ਦੇ ਨਾਲ ਬੋਲਦੇ ਆ। ਤੇ ਉਹ ਉਹਨਾਂ ਦੀ ਕੋਸ਼ਿਸ਼ ਇਹ ਨਹੀਂ ਹੁੰਦੀ ਕਿ ਮਜ਼ਹਬਾਂ ਦੇ ਵਿੱਚ ਕੋਈ ਆਪਣੇ ਕੋਲੋਂ ਗੱਲ ਲਾ ਤਾਂ ਕਿ ਇਹਨਾਂ ਦੇ ਦਰਮਿਆਨ ਲੜਾਈ ਹੋਵੇ, ਫਸਾਦ ਹੋਵੇ। ਨਹੀਂ, ਉਹਨਾਂ ਦਾ ਮਕਸਦ ਸਿਰਫ ਗੱਲ ਨੂੰ ਸੇਮ ਟੂ ਸੇਮ ਪਹੁੰਚਾਉਣਾ ਤੇ ਇਨਸਾਨੀਅਤ ਦਾ ਭਲਾ ਕਰਨਾ ਵਾ, ਤਾਂ ਕਿ ਇਨਸਾਨ ਚੰਗੇ ਰਸਤੇ ਤੇ ਆ ਜਾਣ, ਬੁਰਾਈ ਨੂੰ ਛੱਡ ਦੇਣ। ਤੇ ਦੂਸਰਾ ਵੀਰੋ, ਜਿਹੜੀ ਗੱਲ ਅੰਮ੍ਰਿਤ ਵੇਲੇ ਦੀ ਹੈ, ਫਜਰ ਦੇ ਟਾਈਮ ਦੀ ਹੈ, ਬਿਲਕੁਲ ਹਕੀਕਤ ਹੈ ਵੀਰੋ। ਜਿਹੜਾ ਸੁਬਾਹ ਫਜਰ ਵੇਲੇ, ਅੰਮ੍ਰਿਤ ਵੇਲੇ ਉੱਠ ਕੇ ਅੱਲਾਹ ਪਾਕ ਦੀ ਜ਼ਾਤ ਦਾ, ਵਾਹਿਗੁਰੂ ਦਾ ਨਾਂ ਜਪਦਾ, ਉਹਦੇ ਤੇ ਰਹਿਮਤਾਂ ਹੀ ਰਹਿਮਤਾਂ ਹੋ ਜਾਂਦੀਆਂ, ਉਹਦੇ ਵਾਸਤੇ ਆਸਾਨੀਆਂ ਹੀ ਆਸਾਨੀਆਂ ਹੋ ਜਾਂਦੀਆਂ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵੀਰੋ, ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਅੱਲਾਹ ਪਾਕ ਦੀ ਜ਼ਾਤ ਦਾ, ਵਾਹਿਗੁਰੂ ਦਾ ਨਾਂ ਜਪੀਏ ਕਰੀਏ ਤੇ ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰੀਏ, ਤਾਂ ਕਿ ਸਾਡੇ ਉੱਤੇ ਵੀ ਆਸਾਨੀਆਂ ਪੈਦਾ ਹੋ ਸਕਣ। ਬਾਕੀ ਵੀਰੋ, ਤੁਹਾਨੂੰ ਸਾਡੀ ਅੱਜ ਦੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।